ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰਾਂ ਇੱਕ ਭੈਣ ਨੇ ਭੱਟ ਮਾਜਰਾ ਪਟਿਆਲੇ ਦੇ ਕੋਲ ਕੋਈ ਪਿੰਡ ਹੈ, ਜੇ ਮੈਂ ਨਾਂ ਨਾ ਭੁੱਲਦੀ ਹੋਵਾਂ ਸ਼ਾਇਦ, ਉਹਨਾਂ ਨੇ ਮੈਨੂੰ ਦੱਸਿਆ, ਮੈਂ ਹਰਜੀਤ ਕੌਰ, ਅਤੇ ਉਹ ਕਹਿੰਦੀ ਵੀ ਇਹ ਸਾਨੂੰ ਇਹ ਗੀਤ ਜ਼ਰੂਰ ਦੁਬਾਰਾ ਸੁਣਾਓ, ਸਾਨੂੰ ਲੱਭ ਨਹੀਂ ਰਿਹਾ। ਅਤੇ ਉਹਨਾਂ ਦੀ ਸਿਫਾਰਿਸ਼ ਮੈਂ ਪੂਰੀ ਕਰਦੀ ਹਾਂ ਅੱਜ। ਸੁਣੋ ਇਸ ਪਿਆਰੇ ਜਿਹੇ ਲੋਕ ਗੀਤ ਨੂੰ। ਇਹਦੇ ਵਿੱਚ ਭਰਾ ਇੱਕ ਬਾਹਰਲੇ ਦੇਸ਼ ਚਲਾ ਜਾਂਦਾ। ਹੁਣ ਆਪਣੇ ਬੱਚੇ ਆਮ ਬਾਹਰਲੇ ਦੇਸ਼ਾਂ 'ਚ ਜਾਈ ਜਾਂਦੇ ਨੇ। ਫਿਰ ਉਹ ਕਹਿੰਦੀ ਮੈਨੂੰ ਬਾਪੂ ਦੀ ਵੀ ਕਲ ਕੱਲ ਮਹਿਸੂਸ ਹੁੰਦੀ ਹੈ ਅਤੇ ਇਹਦਾ ਮੁਲਕ ਇਹਨੇ ਪੱਛਮੀ ਦੇਸ਼ਾਂ ਨੇ ਤਾਂ ਸਭ ਭੈਣ ਭਰਾ ਸਾਰੇ ਦੂਰ ਕਰਤੇ ਹੈ ਨਾ। ਅਤੇ ਉਹ ਕਹਿੰਦੀ ਵੀ ਆਪਾਂ ਦੱਸ ਹੁਣ ਕਦੋਂ ਮਿਲਾਂਗੇ। ਇਹਦੇ ਵਿੱਚ ਇਹੀ ਭੈਣ ਨੇ ਆਪਦਾ ਦਰਦ ਪੇਸ਼ ਕੀਤਾ ਹੋਇਆ ਅਤੇ ਉਮੀਦ ਆ ਤੁਹਾਨੂੰ ਪਸੰਦ ਆਊਗਾ। ਬਾਕੀ ਤੁਸੀਂ ਸਮਝੋ ਉਹਨੇ ਕੀ ਗੱਲਾਂ ਕਰੀਆਂ ਨੇ ਕੁੜੀ ਨੇ ਇਸ ਗੀਤ ਦੇ ਵਿੱਚ। ਅਤੇ ਇਹ ਸਾਡਾ ਵਿਰਸਾ ਪਹਿਲੇ ਦਿਨੋਂ ਹੀ ਆਪਦਾ ਗੀਤਾਂ ਰਾਹੀਂ ਬਹੁਤ ਸਾਰਾ ਕੁਛ ਸਮਝਾਇਆ ਹੋਇਆ ਇਹਦੇ ਵਿੱਚ, ਹੈ ਨਾ। ਅਤੇ ਅੱਜ ਇਹ ਨਵਾਂ ਫਿਰ ਜਦੋਂ ਜਵਾਕ ਬਾਹਰ ਜਾਣ ਲੱਗ ਗਏ, ਹੁਣ ਇਸ ਤਰ੍ਹਾਂ ਦੇ ਗੀਤ ਬਣਨ ਲੱਗ ਗਏ, ਹੈ ਨਾ। ਅਤੇ ਲਓ ਸੁਣੋ ਫਿਰ ਭੈਣ ਦਾ ਦਰਦ ਇਹਦੇ ਵਿੱਚ ਕੀ ਹੈ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਹੁਣ ਤੇਜ਼ਾਬ ਦਾ, ਫਿਰ ਕਹਿੰਦੇ ਸਾਨੂੰ ਮੈਂ ਨਾਲੇ ਪਾਇਆ ਹੋਇਆ ਵਾ ਨਾ, ਰਿਪੀਟ ਤਾਂ ਕਰਦੀ ਰਹਿੰਦੀ ਹਾਂ ਬਈ ਤੇਜ਼ਾਬ ਕਿਵੇਂ ਬੰਦ ਹੋਊਗਾ। ਅਤੇ ਉਹ ਉਹ ਤੁਹਾਨੂੰ ਇਸ ਤੋਂ ਬਾਅਦ ਮੈਂ ਦੱਸੂ, ਗੀਤ ਤੋਂ ਬਾਅਦ ਕਾਪੀ ਪੈਨਸਲ ਲੈ ਕੇ ਬਹਿ ਜਿਓ ਅਤੇ ਉਦੋਂ ਹੀ ਠੀਕ ਹੋਊਗਾ ਤੇਜ਼ਾਬ ਵੀ। ਨਾਲੇ ਇੱਕ ਦੋ ਦਿਨ ਪੀਣ ਨਾਲ, ਪੰਜ ਸੱਤ ਦਿਨ ਹੀ ਉਹ ਕਰਨਾ। ਅਤੇ ਆ ਜਾਓ ਫਿਰ ਆਪਾਂ ਆਪਣਾ ਰੰਗਾ ਰੰਗ ਪ੍ਰੋਗਰਾਮ ਵੱਲ ਅਤੇ ਫਿਰ ਆਪਾਂ ਤੰਦਰੁਸਤੀ ਵੱਲ ਆਵਾਂਗੇ। ਸੁਣੋ ਹਰਜੀਤ ਕੌਰ ਭੈਣ ਜੀ, ਉਹ ਸੁਣਦੀ ਹੋਣੀ ਇਸ ਗੀਤ ਨੂੰ। ਮੈਂ ਕਿਹਾ ਸੀ ਉਹਨੂੰ ਪੰਜ ਚਾਰ ਦਿਨ ਨੂੰ ਪਾਉਂਗੀ। ਲੈ ਸੁਣੋ ਫਿਰ। ਮੈਂ ਮਨ ਵਿੱਚ ਸਾਂਭੀ ਬੈਠੀ ਹਾਂ ਕੁਝ ਗਮ ਤੇ ਨੇ ਕੁਝ ਗਮ ਵੀਰਾ। ਮੈਂ ਮਨ ਵਿੱਚ ਸਾਂਭੀ ਬੈਠੀ ਹਾਂ ਕੁਝ ਗਮ ਵੀ ਨੇ ਕੁਝ ਚਾਅ ਵੀਰਾ। ਮੈਨੂੰ ਅੱਜ ਹੱਜ ਦੇ ਵਰਗਾ ਲੱਗਦਾ ਏ, ਪੇਕੇ ਘਰ ਨੂੰ ਜਾਂਦਾ ਰਾਹ ਵੀਰਾ। ਉੱਥੇ ਬਚਪਨ ਵਾਂਗੂ ਵੇ ਫੇਰ ਦੁਬਾਰਾ ਕਦੋਂ ਖੇਲਾਂਗੇ। ਮੈਨੂੰ ਦੱਸ ਦੇ ਵੀਰਿਆ ਵੇ, ਆਪਾਂ ਕਦੋਂ ਮਿਲਾਂਗੇ।
ਮੈਨੂੰ ਦੱਸ ਦੇ ਅਮੜੀ ਜਾਇਆ ਵੇ ਵੀਰੇ, ਆਪਾਂ ਕਦੋਂ ਮਿਲਾਂਗੇ? ਤੇਰੇ ਨਾਲ ਬਥੇਰੀਆਂ ਗੱਲਾਂ ਕਰਨੀਆਂ ਜਦੋਂ ਮਿਲਾਂਗੇ। ਮੈਨੂੰ ਦੱਸ ਦੇ ਵੀਰ ਨਾ ਵੇ, ਆਪਾਂ ਕਦੋਂ ਮਿਲਾਂਗੇ? ਸਹੁਰੇ ਘਰ ਮੈਂ ਬੜੀ ਸੁਖੀ ਹਾਂ, ਬਸ ਫਿਕਰ ਮੈਨੂੰ ਤੁਹਾਡਾ ਰਹਿੰਦਾ। ਬਾਬਲ ਦੀ ਕੱਲੇ ਦੀ ਮੇਰੀ ਹਰ ਗੱਲ ਦੇ ਵਿੱਚ ਹੈ ਰਹਿੰਦਾ। ਬਾਬਲ ਦੇ ਕੱਲੇ ਦੀ ਮੇਰੀ ਹਰ ਗੱਲ ਦੇ ਵਿੱਚ ਜਿਗਰ ਹੈ ਰਹਿੰਦਾ। ਹਰ ਵਾਰੀ ਹੋਈਏ ਭੈਣ ਭਰਾ, ਜਿੱਥੇ ਵੀ ਜਨਮ ਲਵਾਂਗੇ। ਮੈਨੂੰ ਦੱਸ ਦੇ ਸੋਹਣਿਆ ਵੇ ਵੀਰਾ, ਆਪਾਂ ਕਦੋਂ ਮਿਲਾਂਗੇ? ਸੁੱਖਾਂ ਸੁੱਖ ਕੇ ਮੰਗਿਆ ਸੀ ਤਾਈਓ ਤੇਰਾ ਦੁੱਖ ਨਾ ਸਹਿੰਦੀ ਸੀ। ਤੇਰੀ ਖਾਤਰ ਚੰਦਰਿਆ ਵੇ ਮਾਂ ਤੋਂ ਕੁੱਟ ਖਾ ਲੈਂਦੀ ਸੀ। ਤੇਰੀ ਥਾਂ ਤੇ ਚੰਦਰਿਆ ਵੇ ਮਾਂ ਤੋਂ ਕੁੱਟ ਖਾ ਲੈਂਦੀ ਸੀ। ਅਮੜੀ ਦੇ ਘਰ ਦਿਆ ਬੋੜਾ ਵੇ ਦੁਬਾਰਾ ਕਦੋਂ ਖਿਲਾਂਗੇ?
ਮੈਨੂੰ ਦੱਸ ਦੇ ਹੀਰਿਆ ਵੇ ਵੀਰੇ, ਆਪਾਂ ਕਦੋਂ ਮਿਲਾਂਗੇ? ਇਹ ਪੱਛਮੀ ਮੁਲਕਾਂ ਦੀ ਵੀਰ ਨਾ ਲੰਮੀ ਬੜੀ ਲਕੀਰੇ, ਦੂਰ ਕਰੇ ਪੁੱਤ ਮਾਵਾਂ ਤੋਂ, ਕਰਦੇ ਦੂਰ ਭੈਣਾਂ ਤੋਂ ਵੀਰੇ। ਬੜਾ ਲੜਦੇ ਰਹਿੰਦੇ ਸੀ, ਕਦੇ ਨਾ ਰੋਈ। ਅੱਜ ਮੇਰੀਆਂ ਅੱਖਾਂ ਦੇ ਵਿੱਚ ਨੀਰ ਤੇ ਹੌਂਕੇ ਵਿੱਚ ਦਿਲਾਂ ਦੇ। ਅੱਜ ਮੇਰੀਆਂ ਅੱਖਾਂ ਦੇ ਵਿੱਚ ਨੀਰ ਤੇ ਹੌਂਕੇ ਵਿੱਚ ਦਿਲਾਂ ਦੇ। ਮੈਨੂੰ ਦੱਸ ਦੇ ਸੋਹਣਿਆ ਵੇ ਵੀਰੇ, ਆਪਾਂ ਕਦੋਂ ਮਿਲਾਂਗੇ? ਲਓ ਜੀ, ਗੀਤ ਹੋਇਆ ਪੂਰਾ। ਭੈਣ ਹਰਜੀਤ ਕੌਰ ਦੀ ਸਿਫਾਰਸ਼ ਪੂਰੀ ਕਰਤੀ। ਗਾਇਆ ਤਾਂ ਜਿਵੇਂ ਗਿਆ ਹੈ ਨਾ, ਅਤੇ ਕਈ ਵਾਰੀ ਭੁੱਲ ਵੀ ਜਾਂਦੇ ਹਾਂ ਹੈ ਨਾ। ਅਤੇ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਸੁਣ ਲਿਓ ਹੁਣ ਗੀਤ ਨੂੰ, ਅਤੇ ਉਮੀਦ ਆ ਤੁਹਾਨੂੰ ਸਾਰਿਆਂ ਨੂੰ, ਹੋਰਾਂ ਨੂੰ ਵੀ ਪਸੰਦ ਆਇਆ ਹੋਣਾ ਹੈ ਨਾ। ਇਹ ਭੈਣ ਨੇ ਦੱਸਿਆ, ਬਾਹਰ ਗਿਆ ਹੋਇਆ ਭਰਾ, ਅਤੇ ਉਹ ਕਹਿੰਦੀ ਵੀ ਭਰਾ ਦੇ ਬਾਪ ਦੇ ਇਕੱਲੇ ਦਾ ਵੀ ਹਰ ਗੱਲ 'ਚ ਮੈਨੂੰ ਜ਼ਿਕਰ ਰਹਿੰਦਾ, ਬਾਪ ਆਪਣਾ ਇਕੱਲਾ ਅਤੇ ਮਾਵਾਂ ਤੋਂ ਪੁੱਤ ਦੂਰ ਹੋ ਗਏ ਹੈ ਨਾ। ਸਾਰਾ ਤੁਸੀਂ ਸੁਣ ਹੀ ਲਿਆ ਇਹਦੇ ਵਿੱਚ। ਅਤੇ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ। ਉਹ ਇਹ ਹੈ ਵੀ ਜਿਵੇਂ ਤੇਜ਼ਾਬ ਬਣ ਜਾਂਦਾ, ਬਹੁਤ ਮੈਨ ਮੈਨੂੰ ਬਣਦਾ ਹੁੰਦਾ ਸੀ, ਅਤੇ ਜਾਣੀ ਜ਼ਿੰਦਗੀ ਜੇ ਤੇਜ਼ਾਬ ਬਣਿਆ ਲੱਗਦਾ ਵੀ ਜ਼ਿੰਦਗੀ ਖਰਾਬ ਹੋ ਗਈ। ਅਤੇ ਪਤਾ ਕੀ ਕਰਨਾ, ਤੇਜ਼ਾਬ ਖਤਮ ਕਰੋ। ਜੇ ਕਹਿੰਦੇ ਵੀ ਅੱਧਾ ਚਮਚਾ ਜੀਰਾ, ਅੱਧਾ ਚਮਚਾ ਜਮੈਣ, ਇੱਕ ਗਲਾਸ ਕੱਚੀ ਲੱਸੀ ਕਰ ਲਓ। ਜੇ ਨਾ ਵੀ ਕੱਚੀ ਲੱਸੀ ਕਰੋਗੇ, ਪਹਿਲਾਂ ਮੇਰਾ ਇਹ ਪਾਇਆ ਉਹ ਵੀ ਲੋਕਾਂ ਨੇ ਵਰਤਿਆ ਕਿ ਚਲੋ ਉਹ ਵੀ ਠੀਕ ਨੇ, ਪਰ ਇਹ ਸੰਤ ਪ੍ਰੇਮਾਨੰਦ ਜੀ ਨੇ ਦੱਸਿਆ, ਉਹਨਾਂ ਨੇ ਨਾਲ ਫਿਰ ਕੱਚੀ ਲੱਸੀ ਦੱਸਤੀ। ਅਤੇ ਕੱਚੀ ਲੱਸੀ ਦੇ ਵਿੱਚ ਸ਼ੱਕਰ ਪਾ ਲਓ ਕਹਿੰਦੇ, ਅਤੇ ਉਹਨੂੰ ਤੁਸੀਂ ਪੀ ਲਓ ਅਤੇ ਪੰਜ ਸੱਤ ਦਿਨ ਰੋਜ਼ ਪੀਓ, ਤੇਜ਼ਾਬ ਨਹੀਂ ਬਣੂ। ਰਾਤ ਨੂੰ ਉਹ ਕਰਕੇ ਰੱਖਤਾ ਅੱਧਾ ਚਮਚਾ ਜੀਰਾ ਅਤੇ ਅੱਧਾ ਚਮਚਾ ਜਮੈਣ, ਹੈ ਨਾ, ਕੱਚੀ ਲੱਸੀ 'ਚ, ਸਵੇਰੇ ਉੱਠ ਕੇ ਪੀ ਲਿਆ, ਬਸ ਤੇਜ਼ਾਬ ਬਣਨਾ ਹੀ ਨਹੀਂ। ਪੰਜ ਸੱਤ ਪਹਿਲੇ ਦਿਨ ਤੋਂ ਨਹੀਂ ਬਣਨਾ। ਅਤੇ ਲਓ ਮਾਣੋ ਇਸ ਗੀਤ ਦਾ ਅਤੇ ਇਸ ਨੁਕਤੇ ਦਾ ਆਨੰਦ। ਹੁਣ ਸਾਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।